ਮੇਰੇ ਸਾਹਮਣੇ ਆਓ, ਸ਼ਕਲਾਂ ਵੇਖਣਾ ਥੋੜ੍ਹੀ ਆ। ਅੰਦਰ ਆਓ ਕੁੜੀਓ, ਸਾਰੇ ਸਾਹਮਣੇ ਆਓ ਜਰਾ। ਅੰਦਰ ਆਓ ਸਾਹਮਣੇ। ਆ ਜਾਓ, ਆ ਜਾਓ। भारत माता की, भारत माता की। ਅੱਜ ਹਿੰਦੁਸਤਾਨ ਦੇ ਅੰਦਰ ਨਾ ਵੋਟਾਂ ਹੀ ਪੈਂਦੀਆਂ ਰਹਿੰਦੀਆਂ। ਕੋਈ ਮਹੀਨਾ, ਕੋਈ ਸਾਲ ਨਹੀਂ ਹੁੰਦਾ ਜਦੋਂ ਵੋਟਾਂ ਨਾ ਪੈ ਰਹੀਆਂ ਹੋਣ। ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ, ਵੋਟਾਂ ਹੀ ਪਾਈ ਜਾਂਦੇ ਆ। ਕਦੀ ਸਰਪੰਚ ਦਾ ਚੁਣਾਵ, ਕਦੀ ਪੰਚ ਦਾ ਚੁਣਾਵ, ਕਦੀ ਐਮਐਲਏ ਦਾ ਆ ਗਿਆ, ਕਦੀ ਐਮਪੀ ਦਾ ਆ ਗਿਆ। ਪਲੀਜ਼ ਵੀ ਉੱਪਰ ਹੀ ਬੈਠੋ, ਪਲੀਜ਼। ਨਹੀਂ ਯਾਰ। ਔਰ ਹੁਣ ਵੋਟਾਂ ਪੈ ਰਹੀਆਂ ਦੁਬਾਰਾ, ਪਤਾ ਹੈ? ਪਤਾ ਹੈ? ਮੈਨੂੰ ਇਹ ਦੱਸੋ, ਭਾਸ਼ਣ ਦਿਆਂ ਜਾਂ ਗੱਲਬਾਤ ਕਰਾਂ? ਇੱਕ ਪੈ ਰਹੀ ਹੈ ਬਲਾਕ ਸਮਿਤੀ ਦਾ ਵੋਟ ਔਰ ਇੱਕ ਜ਼ਿਲ੍ਹਾ ਪ੍ਰੀਸ਼ਦ। ਬਲਾਕ ਸਮਿਤੀ ਦੇ ਮੈਂਬਰ ਕੌਣ ਕੌਣ ਖੜੇ ਨੇ ਜੀ? ਕੀ ਨਾਂ ਹੈ? ਪਵਨ ਜੀ ਕਿੱਥੋਂ ਖੜੇ ਨੇ? ਹੋਰ ਕੌਣ? ਇਹਨਾਂ ਨੇ ਭਾਸ਼ਣ ਨਹੀਂ ਦਿੱਤਾ, ਬੜਾ ਵਧੀਆ ਬੋਲਦੀ। ਇਹ ਜ਼ਿਲ੍ਹਾ ਪ੍ਰੀਸ਼ਦ ਦਾ ਚੁਣਾਵ ਔਰ ਮੈਂ ਇਹਨਾਂ ਸਾਰਿਆਂ ਦੇ ਹੱਕ 'ਚ ਤੁਹਾਡੇ ਕੋਲ ਵੋਟ ਮੰਗਣ ਆਇਆ। ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ। ਪੁਲਿਸ ਵਾਲੇ ਤੰਗ ਤਾਂ ਨਹੀਂ ਕਰ ਰਹੇ ਕਿ ਵੋਟਾਂ ਕਿਹਨੂੰ ਪਾਣੀ ਹੈ? ਸੱਚ ਸੱਚ ਦੱਸ ਦਿਓ। ਕਰੋ, ਮੇਰੀ ਗੱਲ ਸੁਣੋ। ਤੁਹਾਨੂੰ ਕਿ ਰੋਕਿਆ ਤਾਂ ਨਹੀਂ ਕਿ ਵੀ ਪ੍ਰਧਾਨ ਆ ਰਿਹਾ, ਉਹਦੀ ਸਭਾ 'ਚ ਨਾ ਆਈਓ? ਮੈਂ ਦੇਖਿਆ, ਮੈਂ ਚਾਰ ਪੰਜ ਨਾ ਸੀਆਈਡੀ ਵਾਲੇ ਦੇਖੇ ਸਿਵਲ ਵਰਦੀ 'ਚ। ਉਹ ਕਿਉਂ ਗਲੀਆਂ ਘੁੰਮੇ ਨੇ ਪੁਲਿਸ ਵਾਲੇ? ਮੈਂ ਤਾਂ 30 ਸਾਲ ਤੋਂ ਜਾਣਦਾ ਉਹਨਾਂ ਨੂੰ। ਉਹ ਗਲੀਆਂ ਘੁੰਮੇ ਨੇ, ਮੈਨੂੰ ਲੱਗਾ ਪਤਾ ਤੁਹਾਨੂੰ ਰੋਕਣਾ ਕਰਦੇ ਹੋਣੇ। ਭਾਈ, 4 ਸਾਲ ਹੋ ਗਏ ਨਾ, ਅਗਲੇ ਮਹੀਨੇ ਤੋਂ, ਜਨਵਰੀ ਤੋਂ ਬਾਅਦ ਇਹਨਾਂ ਦਾ ਉਲਟਾ ਕੰਮ ਸ਼ੁਰੂ ਹੋ ਜਾਣਾ। 11 ਮਹੀਨੇ ਰਹਿ ਗਏ, 9 ਮਹੀਨੇ ਰਹਿ ਗਏ, 8 ਮਹੀਨੇ ਰਹਿ ਗਏ, 7 ਮਹੀਨੇ ਰਹਿ ਗਏ। ਜਿਹੜਾ ਬੁੱਝਣ ਵਾਲਾ ਦੀਵਾ ਹੁੰਦਾ, ਬਹੁਤਾ ਫੜਫੜਾਉਂਦਾ। ਡਰਨ ਡੁਰਨ ਦੀ ਕਿਸੇ ਨੂੰ ਜ਼ਰੂਰਤ ਨਹੀਂ ਹੈ। ਆਪਣੇ ਮਨ ਨਾਲ, ਆਪਣੇ ਦਿਲ ਨਾਲ, ਜਿੱਥੇ ਤੁਹਾਡਾ ਦਿਲ ਕਰਦਾ ਉੱਥੇ ਵੋਟ ਪਾਓ। ਪੋਲੀਟੀਕਲ ਬੰਦਿਆਂ ਨੇ ਆਪਣੀ ਗੱਲ ਕਹਿਣੀ ਹੈ, ਡਰਾ ਕੇ ਧਮਕਾ ਕੇ ਵੋਟਾਂ ਨਹੀਂ ਲਈਆਂ ਜਾ ਸਕਦੀਆਂ। ਮੈਂ ਆਪਣੀ ਗੱਲ ਰੱਖਾਂਗਾ ਕਿ ਕਮਲ ਦੇ ਨਿਸ਼ਾਨ ਤੇ ਮੋਹਰ ਲਗਾਓ। ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੇਗੀ, ਮੇਰੇ ਕੈਂਡੀਡੇਟ ਜਿਤਾ ਦਿਓਗੇ, ਲੇਕਿਨ ਡਰਾਣਾ, ਧਮਕਾਣਾ, ਇੱਥੇ ਤੇ ਫਾਰਮ ਭਰ ਹੋ ਗਏ ਨੇ।